ਸਤਿਗੁਰੂ ਨੇ ਫਿਰ ਦਾਰਾ ਸ਼ਿਕੋਹ ਨੂੰ ਉਪਦੇਸ਼ ਦਿੱਤਾ ਕਿ ਜਿਹੜਾ ਵਿਸ਼ਾਲ ਰਾਜ ਹੈ ਜਾਂ ਸਾਜੋ ਸਮਾਨ ਹੈ, ਇਸ ਦਾ ਭੋਗਣਾ, ਇਸਤਰੀ ਆਦਿਕ ਜੋ ਹੈ, ਇਹ ਸਭ ਸੰਸਾਰ ਦੇ ਜੰਜਾਲ ਹੈ, ਇਹ ਸਾਰੇ ਨਾਸ਼ਵੰਤ ਹਨ। ਵੇਖੋ, ਜੋ ਸੰਸਾਰ ਦਾ ਰਾਜ ਹੈ, ਜੋ ਰਾਜੇ ਨੇ, ਆਮ ਆਪਾਂ ਵੇਖਦੇ ਹਾਂ ਸੰਸਾਰੀ, ਜਾਂ ਜੋ ਵੀ ਆਪਾਂ ਸਾਜੋ ਸਮਾਨ ਸੰਸਾਰ ਤੇ ਵੇਖਦੇ ਹਾਂ, ਉਸ ਦਾ ਭੋਗਣਾ, ਉਸ ਦਾ ਸੁੱਖ ਪ੍ਰਾਪਤ ਕਰਨਾ, ਇਸਤਰੀ ਆਦਿ ਸਾਰੇ ਜੰਜਾਲ ਨੇ। ਇਹ ਸਾਰੇ ਹੀ ਇੱਕ ਦਿਨ ਨਾਸ਼ਵੰਤ ਹੋ ਜਾਂਦੇ, ਇੱਕ ਦਿਨ ਨਾਸ਼ ਹੋ ਜਾਂਦੇ ਨੇ। ਇਹ ਜਿੰਨੇ ਵੀ ਪਦਾਰਥ ਨੇ, ਇੱਕ ਤਰੇਲ ਦੇ ਤੁਪਕੇ ਦੀ ਤਰ੍ਹਾਂ ਇਹਨਾਂ ਨੂੰ ਭੋਗਦੇ ਹੋਏ ਜੀਵ ਦੁੱਖ ਪਾਉਂਦਾ ਹੈ ਸੰਸਾਰ ਦੇ ਵਿੱਚ। ਇਸ ਨਾਸ਼ਵੰਤ ਪਦਾਰਥਾਂ ਨੂੰ ਭੋਗਦਾ ਹੋਇਆ ਬੰਦਾ ਦੁੱਖ ਪਾਉਂਦਾ ਹੈ। ਸਤਿਗੁਰੂ ਕਹਿੰਦੇ ਨੇ, ਜਿਹੜੇ ਸਿਮਰਨ ਨਹੀਂ ਕਰਦੇ ਉਹਨਾਂ ਦਾ ਛੁਟਕਾਰਾ ਨਹੀਂ ਪੈਂਦਾ। ਸਿਮਰਨ ਹੀ ਸਭ ਤੋਂ ਵੱਡਾ ਸਹਾਇਕ ਹੈ। ਸਿਮਰਨ ਜੋ ਸਤਿਨਾਮ ਦਾ ਸਿਮਰਨ ਹੈ, ਇਹੀ ਸਾਡੀ ਸਹਾਇਤਾ ਕਰਨ ਵਾਲਾ ਹੈ, ਜਿਹੜਾ ਕਿ ਸਾਨੂੰ ਗੁਰੂ ਦੇ ਕੋਲੋਂ ਮਿਲਦਾ ਹੈ। ਜਿਸ ਨੂੰ ਗੁਰੂ ਪਰਮਾਤਮਾ ਦਾ ਨਾਮ ਬਖਸ਼ ਦੇਵੇ, ਉਸ ਦੇ ਅੰਦਰ ਪ੍ਰਕਾਸ਼ ਹੋ ਜਾਂਦਾ ਹੈ, ਉਸ ਦੇ ਅੰਦਰੋਂ ਵਿਘਨਾਂ ਵਿਨਾਸ਼ਨਾਂ ਦਾ ਨਾਸ਼ ਹੋ ਜਾਂਦਾ ਹੈ ਤੇ ਸਤਿਗੁਰੂ ਵਿਘਨਾਂ ਵਿਨਾਸ਼ਨਾਂ ਤੋਂ ਹੱਥ ਦੇ ਕੇ ਬਚਾਉਂਦਾ ਹੈ। ਸਤਿਗੁਰੂ ਤੋਂ ਬਿਨਾਂ ਇਹ ਮਾਰਗ ਪ੍ਰਾਪਤ ਨਹੀਂ ਹੁੰਦਾ। ਇਸ ਕਰਕੇ ਦਾਰਾ ਸ਼ਿਕੋਹ ਨੂੰ ਸੱਚੇ ਪਾਤਸ਼ਾਹ ਜੋ ਸਮਝਾਉਂਦੇ ਨੇ।